ਗੁੱਡ ਮਾਰਨਿੰਗ, ਹੈਲੋ ਗਾਇਜ਼, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। I hope ਤੁਸੀਂ ਆਪਣੇ ਘਰ ਠੀਕ ਠਾਕ ਹੋਵੋਗੇ। ਹੈਪੀ new year, ਨਵੇਂ ਸਾਲ ਦੇ ਨਵਾਂ ਦਿਨ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕ। ਇੱਥੇ ਪਹੁੰਚ ਗਏ ਸੀ ਗੁਰਦੁਆਰਾ ਸਾਹਿਬ। ਗੁਰਦੁਆਰਾ ਸਾਹਿਬ ਜਾ ਕੇ ਮੱਥਾ ਟੇਕਿਆ, ਇਹੀ ਅਰਦਾਸਾਂ ਕਰੀਆਂ ਕਿ ਪਰਮਾਤਮਾ ਇਹ ਸਾਲ ਸਾਰਿਆਂ ਲਈ ਹੀ ਬਹੁਤ ਖੁਸ਼ੀਆਂ ਭਰਿਆ ਹੋਵੇ। ਜਿਨ੍ਹਾਂ ਦੀਆਂ ਜੋ ਮਨੋਕਾਮਨਾ ਦੋ ਹਜ਼ਾਰ ਤੇਈ ਸੰਨ 'ਚ ਨਹੀਂ ਪੂਰੀਆਂ ਹੋਈਆਂ, ਉਹਨਾਂ ਦੀਆਂ ਇਸ ਸੰਨ ਵਿੱਚ ਜ਼ਰੂਰ ਪੂਰੀਆਂ ਕਰਿਓ। ਪਰਮਾਤਮਾ ਸਭ ਨੂੰ ਤਰੱਕੀਆਂ ਬਖਸ਼ਣ, ਤੰਦਰੁਸਤੀਆਂ ਬਖਸ਼ਣ, ਕਿਉਂਕਿ ਜਿੱਥੇ ਤੰਦਰੁਸਤੀ ਹੈ ਅਤੇ ਆਪਣੇ ਕੋਲ ਮਿਹਨਤ ਹੈ ਕਰਨ ਲਈ, ਉੱਥੇ ਸਭ ਕੁਛ ਹੀ ਆ ਜਾਂਦਾ। ਕਿਉਂਕਿ ਮਿਹਨਤ ਇਹ ਤੰਦਰੁਸਤੀ ਨਾਲ ਆਪਾਂ ਕੁਝ ਵੀ ਹਾਸਲ ਕਰ ਸਕਦੇ ਹਾਂ, ਜਦੋਂ ਪਰਮਾਤਮਾ ਆਪਣੇ ਨਾਲ ਆ। ਪਰਮਾਤਮਾ ਜੀ ਸਾਡੀ YouTube family ਨੂੰ ਹੋਰ ਵੱਡੀ ਕਰਨ, ਸਾਨੂੰ ਮਿਹਨਤ ਅਤੇ ਤਰੱਕੀਆਂ ਦੇਣ, ਸਾਡੇ ਵਲੋਗ ਸਾਰਿਆਂ ਨੂੰ ਬਹੁਤ ਸਾ ਵਧੀਆ ਜ਼ਿਆਦਾ ਪਸੰਦ ਆਉਣ। ਜਿੱਦਾਂ ਹੋਰ ਸਾਰੇ ਬਲੌਗਰਸ ਕਹਿੰਦੇ ਨੇ ਵੀ ਜਿੰਨਿਆਂ ਨੇ ਚੈਨਲ ਸਬਸਕ੍ਰਾਈਬ ਕੀਤਾ ਹੋਇਆ ਅਤੇ ਵੀ ਤੁਸੀਂ ਵਾਚ ਨਹੀਂ ਕਰਦੇ ਉਹਨੇ, ਪਰ ਸਾਡੇ ਨਾਲ ਉਦੋਂ ਆਪੋਜ਼ਿਟ ਹੈ। ਜਿੰਨੇ ਜਣੇ ਤੁਸੀਂ ਸਾਡੀ ਬਲੌਗਸ ਦੇਖਦੇ ਹੋ, ਉਨਿਆਂ ਨੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਹੋਇਆ। ਯਾਰ ਉਨੇ ਸਾਰੇ ਕਰਿਆ ਕਰੋ ਨਾ, ਤਾਂਹੀਓ ਆਪਣੀ ਫੈਮਿਲੀ ਵੱਡੀ ਹੋਵੇਗੀ। ਉਸ ਤੋਂ ਬਾਅਦ ਆਪਾਂ ਜਾਣਾ ਸੀਗਾ ਨਾਭੇ। ਨਾਭੇ ਦਵਾਈ ਲੈ ਕੇ, ਚਲੋ ਸਿਹਤ ਵੀ ਜ਼ਰੂਰੀ ਆ ਨਾ। ਉੱਥੇ ਫਿਰ ਆਪਾਂ ਕਰੰਚੇ ਵਾਲਿਆਂ ਦੇ ਪਹੁੰਚੇ। ਫਤਿਹ ਨੇ ਖਾਣਾ ਸੀ ਪੀਜ਼ਾ ਅਤੇ ਫਤਿਹ ਕਹਿੰਦਾ ਮੰਮਾ ਵਾਓ, ਕਹਿੰਦਾ ਇਹ ਨਵਾਂ ਸਾਲ ਕਹਿੰਦਾ ਬਹੁਤ ਵਧੀਆ ਏ, ਕਹਿੰਦਾ ਇੱਦਾਂ ਦਾ ਨਵਾਂ ਸਾਲ ਹਰ ਵਾਰੀ ਆਉਣਾ ਚਾਹੀਦਾ। ਕਹਿੰਦਾ ਕਹਿੰਦਾ ਮੈਂ ਕਿਹਾ ਨਵੇਂ ਸਾਲ ਵਾਲੇ ਦਿਨ ਪੀਜ਼ਾ ਖਾਣਾ ਅਤੇ ਸ਼ਾਇਦ ਸਾਰੀ ਸਾਲ ਪੀਜ਼ੇ ਬਰਗਰ ਹੀ ਖਾਂਦੇ ਰਹੀਏ। ਇੱਥੇ ਅਸੀਂ ਖਾਧਾ ਪੀਜ਼ਾ ਅਤੇ ਨਾਲ ਕੌਫੀ ਪੀਤੀ। ਜੋ ਫਤਿਹ ਦਾ ਬਚ ਗਿਆ, ਕਹਿੰਦਾ ਮੰਮਾ ਇਹ ਕਰਾਉਣਾ ਪੈਕ, ਜਾਂਦੇ ਜਾਂਦੇ ਖਾਵਾਂਗੇ। ਉਸ ਤੋਂ ਵਾਪਸੀ 'ਚ ਇੱਥੇ ਰਾਹ ਵਿੱਚ ਲੱਗਿਆ ਹੋਇਆ ਸੀ ਲੰਗਰ, ਮਤਲਬ ਦੋ ਤਿੰਨ ਪਿੰਡਾਂ ਨੇ ਰਲ ਕੇ ਲਗਾਇਆ ਹੋਇਆ ਸੀ ਚਾਹ ਪਕੌੜਿਆਂ ਦਾ। ਫਿਰ ਇੱਥੇ ਆਪਾਂ ਰੁਕੇ। ਚਲੋ ਵੈਸੇ ਆਪਣੀ ਕੌਫੀ ਪੀਤੀ ਹੋਈ ਸੀ, ਪਰ ਫਿਰ ਵੀ ਕੌਫੀ ਤਾਂ ਪੀਤੀ ਹੋਈ ਸੀ, ਚਲੋ ਫਿਰ ਵੀ ਰੁਕ ਗਏ ਸੀਗੇ ਵੀ ਚਲੋ ਕਹਿੰਦੇ ਇੱਕ ਇੱਕ ਨੂੰ। ਹਾਂਜੀ, ਉੱਥੋਂ ਫਿਰ ਆਪਾਂ ਆ ਗਏ ਸੀ ਘਰੇ। ਘਰੇ ਆ ਕੇ ਕੀਤੇ ਜਿਹੜੇ ਪਏ ਸੀ ਆਪਣੇ ਪੈਂਡਿੰਗ ਕੰਮ, ਕਿਉਂਕਿ ਤਾਂ ਮੌਸਮ ਦਾ ਬਹੁਤ ਫਰਕ ਪਿਆ ਪਿਆ ਇਹ ਠੰਡ ਕਰਕੇ ਧੁੱਪ ਨਹੀਂ ਨਿਕਲਦੀ ਹੈਗੀ ਬਿਲਕੁਲ ਵੀ। ਇੱਥੇ ਫਿਰ ਆਪਾਂ ਡੰਗਰਾਂ ਦਾ ਮੁਕਾ ਲਿਆ ਸੀ ਕੰਮ, ਮਤਲਬ ਉਹਨਾਂ ਨੂੰ ਕੱਖ ਕੰਡੇ ਦਾ ਕਰਕੇ ਰੋਟੀ ਪਾਣੀ ਲਿਆ ਸੀ ਖਾ, ਕਿਉਂਕਿ ਫਿਰ ਉਹਨਾਂ ਨੂੰ ਵੀ ਹੁਣ ਇਹ ਹੋ ਜਾਂਦਾ ਵੀ ਅੰਦਰ ਖੜ੍ਹਨ ਕਰਕੇ ਨਾ ਫਿਰ ਦੁਬਾਰਾ ਇਸ ਸ਼ਾਮ ਟਾਈਮ ਝਾੜੂ ਝੂੜੂ ਫੇਰਨਾ ਪੈਂਦਾ ਹੈ ਅਤੇ ਫਿਰ ਸੁੱਕ ਸੱਕ ਵਿਛਾਉਣ ਦਾ ਹੋ ਜਾਂਦਾ ਕੰਮ ਹੈ ਨਾ, ਕਿਉਂਕਿ ਫਿਰ ਡੰਗਰ ਪਸ਼ੂ ਆਰਾਮ ਜਿਹੇ ਨਾਲ ਬੈਠੇ ਰਹਿੰਦੇ ਨੇ ਰਾਤ ਨੂੰ।
ਨਹੀਂ ਤਾਂ ਐਂ ਹੁੰਦਾ ਵੀ ਦਿਨ 'ਚ ਧੁੱਪ ਨਿਕਲੇ, ਚਲੋ ਐਂ ਹੁੰਦਾ ਬਾਹਰ ਕੱਢੇ ਹੋਏ ਹੁੰਦੇ ਨੇ, ਅੰਦਰ ਵੀ ਵਧੀਆ ਸੁੱਕਿਆ ਰਹਿੰਦਾ ਅਤੇ ਫਿਰ ਇੰਨੀ ਕੋਈ ਜ਼ਿਆਦਾ ਉਹ ਨਹੀਂ ਹੁੰਦਾ ਹੈਗਾ ਕੰਮ। ਇੱਥੇ ਮੈਂ ਕਰਦੀ ਸੀ ਰੋਟੀ ਪਾਣੀ ਅਸੀਂ ਖਾ ਲਿਆ ਸੀ, ਮੈਂ ਚੱਕਣ ਲੱਗੀ ਸੀ ਭਾਂਡੇ। ਫਤਿਹ ਦੇ ਪਾਪਾ ਕਹਿੰਦੇ ਚਲ ਐਂ ਕਰਦੇ ਹਾਂ ਵੀ ਮੈਂ ਬਣਾਉਣਾ ਦੁੱਧ ਨੂੰ, ਵੈਸੇ ਗਰਮ ਤਾਂ ਕੀਤਾ ਹੁੰਦਾ ਇਹ, ਮਤਲਬ ਦਿਨ ਦਾ ਹੁੰਦਾ ਏ, ਉਹਦੇ ਕਰਕੇ ਕਹਿੰਦੇ ਲਿਆਓ ਮੈਂ ਹੁਣ ਇੱਥੇ ਦੁੱਧ ਗਰਮ ਕਰ ਲੈਂਦਾ ਵੀ ਜਦ ਨੂੰ ਤੂੰ ਚੱਕਣੇ ਨੇ ਭਾਂਡੇ। ਇੰਨੀ ਕੁ ਜਾਣੀ ਮੌਜ ਆਈ ਵੀ ਇਹ ਮੇਰੀ ਇੰਨੀ ਕੁ ਐਂ ਹੈਲਪ ਕਰ ਦਿੰਦੇ ਨੇ। ਮੰਮੀ ਗਏ ਸੀ ਇੱਥੇ ਪੈ, ਮੰਮੀ ਕਹਿੰਦੇ ਮੈਨੂੰ ਲੱਗਦੀ ਆ ਠੰਡ ਵੀ ਮੇਰਾ ਸਰੀਰ ਨਹੀਂ ਠੀਕ ਹੈਗਾ, ਉਹ ਪੈ ਗਏ ਸੀਗੇ। ਇਹਨਾਂ ਨੇ ਫਿਰ ਦੁੱਧ ਗਰਮ ਕਰ ਲਿਆ, ਚਲੋ ਮੈਨੂੰ ਇੰਨੇ ਕੁ ਕੰਮ ਦੀ ਹੈਲਪ ਹੋ ਗਈ। ਜਦ ਨੂੰ ਮੈਂ ਆਪਦੇ ਭਾਂਡੇ ਸਮੇਟੇ, ਕਿਚਨ ਦਾ ਕੰਮ ਮੇਰਾ ਮੁੱਕਿਆ, ਜਦ ਨੂੰ ਇਹਨਾਂ ਨੇ ਦੁੱਧ ਨਾਲੇ ਮੰਮੀ ਨੂੰ ਦੇ ਤਾ ਸੀ ਫਤਿਹ ਨੂੰ, ਨਾਲੇ ਇਹਨਾਂ ਨੇ ਆਪਦਾ ਲੈ ਲਿਆ ਸੀ। ਤਾਂ ਕਰਕੇ ਚਲੋ ਜੀ ਇੰਨਾ ਕੁ ਸਾਨੂੰ ਸੌਖਾ ਹੋ ਗਿਆ, ਅਸੀਂ ਰਲ ਮਿਲ ਕੇ ਆਪਦੇ ਕੀਤੇ ਕੰਮ ਕਾਰ, ਕਿਉਂਕਿ ਸੁਬਾਹ ਵੀ ਫਿਰ ਇਹਨਾਂ ਨੂੰ ਕੰਮ ਸੀਗਾ ਆਪਦਾ, ਜਿੱਥੇ ਕੰਮ 'ਤੇ ਜਾਣਾ ਸੀ ਇਹਨਾਂ ਨੇ, ਉੱਥੋਂ ਥੋੜ੍ਹਾ ਬਹੁਤਾ ਗੱਡੀ ਦਾ ਕੰਮ ਕਰਵਾਉਣ ਵਾਲਾ ਸੀ ਇਹਨਾਂ ਦੇ, ਇਹਨਾਂ ਨੇ ਜਾਣਾ ਸੀ। ਕੁਛ ਹੁਣ ਇੱਥੇ ਵੈਸੇ ਵੀ ਅਸੀਂ ਸੁਬਾਹ ਜਾਣ ਕਰਕੇ ਨਾ ਸ਼ਾਮੀ ਤੁਹਾਨੂੰ ਪਤਾ ਹੀ ਹੈ ਜੇ ਆਪਾਂ ਕਿਤੇ ਚਲੇ ਜਾਂਦੇ ਹਾਂ ਫਿਰ ਥੋੜ੍ਹਾ ਜਿਹਾ ਕੰਮ ਨਾ ਉਨੇ ਕੁ ਲੇਟ ਹੋ ਜਾਂਦੇ ਨੇ। ਅਸੀਂ ਵਾਪਸੀ 'ਚ ਸਾਨੂੰ ਥੋੜ੍ਹਾ ਜਿਹਾ ਟਾਈਮ ਲੱਗ ਗਿਆ ਸੀਗਾ, ਉਹਦੇ ਕਰਕੇ ਸ਼ਾਮ ਦੇ ਕੰਮ ਹੋ ਗਏ ਸੀ ਥੋੜ੍ਹੇ ਜਿਹੇ ਲੇਟ। ਇਹ ਹੋ ਗਈ ਸੀ ਜੀ ਦੂਸਰੇ ਦਿਨ ਦੀ ਮੋਰਨਿੰਗ। ਹਾਂਜੀ, ਇਹ ਸੀ ਦੋ ਤਰੀਕ ਦਾ ਦਿਨ। ਇੱਥੇ ਆਪਾਂ ਵੇਟ ਕਰ ਰਹੇ ਸੀ ਜਿਨ੍ਹਾਂ ਨੇ ਆਪਣੇ ਆਉਣਾ ਸੀ। ਆਉਣਾ ਕਿਹਨਾਂ ਨੇ ਸੀ ਜੀ? ਮੇਰੇ ਪੇਕਿਆਂ ਤੋਂ। ਕਹਿੰਦੇ ਹੁੰਦੇ ਨੇ ਪੇਕਿਆਂ ਤੋਂ ਕਿਸੇ ਨੇ ਆਉਣਾ ਹੋਵੇ ਤਾਂ ਉਹ ਇੱਕ ਅਲੱਗ ਹੀ ਖੁਸ਼ੀ ਹੁੰਦੀ ਆ। ਸੋ ਇੱਥੇ ਵੇਟ ਕਰਦੇ ਸੀ ਆਪਾਂ, ਜਦ ਨੂੰ ਉਹ ਆ ਗਏ ਸੀ। ਇਹ ਸੀ ਮੇਰੀ ਭਾਬੀ ਜੀ ਜਿਹੜੇ ਮੈਨੂੰ ਮਿਲੇ। ਆਹ ਸੀ ਮੇਰੀ ਬੜੀ ਮੰਮੀ। ਉਹ ਜਿਹੜੇ ਮੰਮੀ ਨੂੰ ਮਿਲਦੇ ਨੇ ਉਹ ਨੇ ਦੂਜੇ ਭਾਬੀ। ਦੋ ਭਰਜਾਈਆਂ ਆਈਆਂ ਸੀ ਅਤੇ ਦੋ ਮੰਮੀ ਆਈਆਂ ਸੀ, ਮੀਨਜ਼ ਅਸੀਂ ਜਾਣੀ ਮੰਮੀ ਕਹਿੰਦੇ ਹਾਂ, ਇਹ ਹੈਗੀਆਂ ਨੇ ਮੇਰੀਆਂ ਤਾਈਆਂ। ਹਾਂਜੀ, ਉਹ ਸੀ ਮੇਰੇ ਤਾਇਆ ਜੀ ਦਾ ਬੇਟਾ, ਮੇਰਾ ਭਰਾ ਸੀ ਵੱਡਾ, ਸਾਤੋਂ ਸਾਰਿਆਂ ਨਾਲੋਂ ਵੱਡਾ ਏ ਉਹ। ਫਤਿਹ ਨੂੰ ਛੁੱਟੀ ਸੀ ਕਿਉਂਕਿ ਉਹਦੀ ਅੱਜ ਦੀ ਛੁੱਟੀ ਰਹਿੰਦੀ ਸੀ, ਉਹਦੇ ਕਰਕੇ ਉਹ ਲੱਗਿਆ ਸੀ ਵੀਡੀਓ ਦਾ ਕੰਮ। ਦੇਖੋ ਜੀ ਤੁਸੀਂ ਕੈਮਰਾ ਕਿੰਨਾ ਹਿੱਲ ਰਿਹਾ। ਇਹ ਤਾਂ ਵੀਡੀਓ ਬਣਾਉਣ ਲੱਗ ਜਾਵੇ ਬੜਾ ਕੁਛ ਕਰਦਾ ਜੀ। ਹੁਣ ਇੱਥੇ ਫੋਟੋਗ੍ਰਾਫਰ ਵਾਂਗ ਹੋ ਗਿਆ ਸੀ ਅੱਗੇ, ਅਤੇ ਭਾਬੀ ਜੀ ਹੁਣੀ ਹੱਸਦੇ ਸੀਗੇ, ਕਹਿੰਦੇ ਅੱਛਾ ਇਹ ਤਾਂ ਵੀਡੀਓ ਬਣਾਉਣ ਲੱਗਿਆ ਹੋਇਆ। ਅਤੇ ਕਦੇ ਕਿਧਰੇ ਨੂੰ ਕਦੇ ਕਿਧਰੇ ਨੂੰ, ਦੇਖੋ ਤੁਸੀਂ ਕੈਮਰਾ।
ਘੁੰਮਦਾ ਇਹਦਾ। ਇੱਥੇ ਭਾਬੀ ਹੱਸਦੀ, ਕਹਿੰਦੇ ਲੈ ਇਹ ਤਾਂ ਬਾਹਲੇ ਹੀ ਕੰਮ ਕਰਦਾ ਏ। ਉਹਨੂੰ ਚਾਅ ਚੜ੍ਹ ਗਿਆ ਵੀ ਮੈਨੂੰ ਮਾਮੀ ਐਂ ਕਹਿੰਦੇ ਨੇ। ਤੁਹਾਨੂੰ ਦੱਸਿਆ ਸੀ ਨਾ ਵੀ ਮੇਰੀ ਮੰਮੀ ਬਿਮਾਰ ਨੇ, ਮੰਮੀ ਮੇਰੇ ਕੋਲੇ ਆਏ ਹੋਏ ਨੇ। ਇਹ ਸਾਰੇ ਆਏ ਸੀ ਉਹਨਾਂ ਨੂੰ ਮਿਲਣ। ਵੀਰਾ ਹੱਸਦਾ, ਕਹਿੰਦਾ ਬਾਏ। ਉਹਨਾਂ ਨੂੰ ਆਏ ਸੀ ਨਾ ਵੀ ਇਹ ਵੀਡੀਓ ਬਣਾ ਰਿਹਾ, ਉਹ ਵਿੱਚ ਤਾਂਹੀਓ ਬਾਏ ਕਰਦੇ ਸੀਗੇ। ਇਸੇ ਗੱਲ 'ਤੇ ਮੈਨੂੰ ਇੱਕ ਗੱਲ ਹੋਰ ਯਾਦ ਆਈ ਨਾ, ਜਦੋਂ ਅਸੀਂ ਜਿਵੇਂ ਮੋਬਾਇਲ ਲਾਉਂਦੇ ਹਾਂ ਅਤੇ ਵੀ ਵੀਡੀਓ ਬਣਾਉਣ ਲੱਗੇ ਹਾਂ ਨਾ, ਮੰਮੀ ਹੱਸਣ ਲੱਗ ਜਾਂਦੇ ਹੁੰਦੇ ਨੇ, ਕਹਿੰਦੇ ਹੁਣ ਤੁਸੀਂ ਹੈਲੋ ਗਾਈਜ਼ ਕਰਨ ਲੱਗੇ ਹੋ। ਹਾਂਜੀ, ਉਹ ਕੁਛ ਟਾਈਮ ਫਿਰ ਬੈਠੇ, ਬਾਹਲੀ ਦੇਰ ਤਾਂ ਨਹੀਂ ਸੀ ਰੁਕੇ, ਜਾਣੀ ਘੰਟਾ ਦੋ ਘੰਟੇ ਰੁਕੇ ਸੀਗੇ। ਅਸੀਂ ਵਧੀਆ ਗੱਲਾਂ ਕੀਤੀਆਂ, ਇੰਨੀ ਕੁ ਵੀਡੀਓ ਬਣਾਈ ਸੀ, ਤੁਹਾਨੂੰ ਸਾਰਿਆਂ ਨੂੰ ਦਿੱਤਾ ਮਿਲਾ। ਫਿਰ ਅਸੀਂ ਚਲੇ ਗਏ ਸੀ ਬਾਜ਼ਾਰ, ਇੱਕ ਦੋ ਕੁ ਜ਼ਰੂਰੀ ਕੰਮ ਸੀਗੇ ਉੱਥੇ। ਆਹ ਦੇਖੋ ਜੀ ਫਤਿਹ ਕਿਵੇਂ ਉਂਗਲਾਂ ਘੁਮਾ ਰਿਹਾ ਮੈਨੂੰ। ਉੱਥੋਂ ਫਿਰ ਆ ਕੇ ਸ਼ਾਮ ਦਾ ਲੱਗ ਗਏ ਸੀ ਰੋਟੀ ਪਾਣੀ ਦਾ ਬਣਾਉਣਾ। ਮੰਮੀ ਕਹਿੰਦੇ ਚਲ ਮੈਂ ਆਟਾ ਗੁੰਨ ਦਿੰਦੀ ਹਾਂ। ਮੈਂ ਕਿਹਾ ਵੀ ਭਾਂਡੇ ਸਾਫ਼ ਕਰਨ ਵਾਲੇ ਨੇ, ਮੈਂ ਕਰਦੀ ਹਾਂ ਭਾਂਡੇ ਸਾਫ਼, ਕਿਉਂਕਿ ਜੀ ਇੱਕ ਤਾਂ ਦਿਨਾਂ ਦਾ ਮਤਲਬ ਬਹੁਤ ਫਰਕ ਪੈ ਗਿਆ, ਕਿਉਂਕਿ ਉਹ ਥੋੜ੍ਹਾ ਜਿਹਾ ਲੇਟ ਆਏ ਸੀਗੇ। ਉਸ ਤੋਂ ਬਾਅਦ ਫਿਰ ਸਾਨੂੰ ਵੀ ਜ਼ਰੂਰੀ ਕੰਮ ਸੀ ਕੁਛ। ਮੈਨੂੰ ਇਹ ਸੀ, ਮੈਂ ਕਿਹਾ ਵੀ ਪਾਪਾ ਨੂੰ ਵੀ ਕੱਲ੍ਹ ਦੀ ਛੁੱਟੀ ਸੀ, ਵੀ ਉਹਨਾਂ ਨੇ ਹੁਣ ਫੇਰ ਕੰਮ 'ਤੇ ਹੋ ਜਾਣਾ ਉਹਨਾਂ ਦਾ, ਵੀ ਫਿਰ ਮੈਨੂੰ ਔਖਾ ਹੋ ਜਾਂਦਾ ਹੈ ਨਾ, ਕਿਉਂਕਿ ਮੈਂ ਅਤੇ ਮੰਮੀ ਨੇ ਜਾਣਾ ਸੀ ਬਸ, ਐਂ ਸਾਨੂੰ ਦੋ ਕੁ ਕੰਮ ਸੀਗੇ। ਫਤਿਹ ਰਿਹਾ ਸੀ ਘਰ ਆਪਦੀ ਨਾਨੀ ਕੋਲ, ਉਹ ਨਾਨੀ ਕੋਲ ਰੁਕ ਗਿਆ ਸੀ। ਇੱਥੇ ਦੇਖੋ ਜੀ, ਮੰਮੀ ਨੂੰ ਨਹੀਂ ਸੀ ਪਤਾ ਵੀ ਵੀਡੀਓ ਬਣਦੀ ਆ। ਮੰਮੀ ਨੇ ਲਾਈਟ ਬੰਦ ਕਰਤੀ ਅਤੇ ਲਾਈਟ ਬੰਦ ਕੀਤੀ ਅਤੇ ਬਾਹਰ ਨਿਕਲ ਗਏ। ਉਹਨਾਂ ਨੂੰ ਨਹੀਂ ਪਤਾ ਹੈਗਾ ਵੀ ਵੀਡੀਓ ਚੱਲਦੀ ਹੈ, ਨਹੀਂ ਉਹ ਆਪਦੀ ਉਹਦੇ ਵਿੱਚ ਜਾ ਰਹੇ ਨੇ ਆ ਜਾਣਾ ਕੁਛ। ਅੱਜ ਨਾ ਮੈਨੂੰ ਵੀ ਨਹੀਂ ਯਾਦ ਰਿਹਾ, ਮੈਂ ਕਿਹਾ ਕਿਤੇ ਬੰਦ ਕੀਤੀ ਹੋਈ ਆ ਵੀ ਉਹਨੇ ਉਹ ਕਰਤੀ ਸੀ। ਇਹਦੇ ਕਰਕੇ ਹੀ ਆਪਾਂ ਮਤਲਬ ਦੋ ਦਿਨ ਦੀ ਮੈਂ ਵੀਡੀਓ ਇਕੱਠੀ ਕਰ ਲਈ ਸੀ। ਮੈਂ ਕਿਹਾ ਚੱਲ ਦੋ ਦਿਨ ਦੀ ਉਹ ਇਕੱਠੀ ਕਰਕੇ ਪਾਉਣੀ ਆ। ਫਿਰ ਸ਼ਾਮ ਨੂੰ ਆਹ ਦਿਖਾਉਂਦੀ ਹਾਂ ਜੀ ਤੁਹਾਨੂੰ ਜਿਹੜੀ ਅਮਲੋਹ ਤੋਂ ਕੀਤੀ ਸੀ ਸ਼ੋਪਿੰਗ, ਕਿਉਂਕਿ ਥੋੜ੍ਹੀ ਜਿਹੀ ਗਰੋਸਰੀ ਲੈ ਕੇ ਆਉਣ ਵਾਲੀ ਸੀ, ਉਹ ਲਿਆਂਦੀ ਸੀ, ਅਤੇ ਥੋੜ੍ਹੀ ਜਿਹੀ ਸਬਜ਼ੀਆਂ ਵਗੈਰਾ ਸੀਗੀਆਂ ਲੈ ਕੇ ਆਉਣ ਵਾਲੀਆਂ, ਉਹ ਲਿਆਂਦੀ ਸੀ। ਚਾਹ ਪਾਉਣੀ ਮੀਨਸ ਪਤਾ ਨਹੀਂ ਜਾਣੀ ਆਪਾਂ ਤਾਂ ਬੜੀ ਚਾਹ ਪਾਉਣੀ ਕਹਿ ਦਿੰਦੇ ਹਾਂ ਜੀ, ਵੀ ਪਨੀਰ ਪਨੂਰ ਪੁਣਨ ਦਾ ਥੋੜ੍ਹਾ ਜਿਹਾ ਸੌਖਾ ਰਹਿੰਦਾ। ਵੈਸੇ ਪਹਿਲਾਂ ਹੈਗੀ ਸੀ ਆਪਣੇ ਮੇਰੇ ਕੋਲ, ਮਤਲਬ ਹੈ ਤਾਂ ਹੈ, ਉਹ ਹੈਗੀ ਦੂਜੀ ਪਲਾਸਟਿਕ ਵਾਲੀ ਹੈ, ਮੈਂ ਸਟੀਲ ਵਾਲੀ ਮੈਂ ਕਿਹਾ ਵੀ ਇਹ ਮੈਨੂੰ ਸਹੀ ਲੱਗਦੀ ਹੈ ਨਾ, ਵੀ ਜਿਵੇਂ ਜ਼ਿਆਦਾ ਗਰਮ ਹੋਣ। ਇਹ ਲਿਆਂਦੀਆਂ ਸੀ ਡੱਬੀਆਂ, ਮੈਨੂੰ ਜਿਹੜੀਆਂ ਕਿ ਲੱਗੀਆਂ ਬਹੁਤ ਜ਼ਿਆਦਾ ਵਧੀਆ। ਮੈਂ ਕਿਹਾ ਵੀ ਹੁਣ ਇਹਦੇ ਵਿੱਚ ਅਚਾਰ ਕੱਢੂੰਗੀ ਛੋਟੀਆਂ ਛੋਟੀਆਂ ਡੱਬੀਆਂ ਦੇ ਵਿੱਚ। ਇਹ ਲਿਆਂਦੀ ਸੀ ਅਲਸੀ, ਨਾਲ ਹੋਰ ਲਿਆਂਦੀ ਸੀ ਇੱਕ ਦੋ ਗੁੜ ਸੀ, ਤਿਲ, ਦੋ ਕੁ ਦਾਲਾਂ ਸੀ ਆਪਣਾ ਮਤਲਬ ਜਿਹੜੀਆਂ ਖਤਮ ਹੋਈਆਂ ਹੋਈਆਂ ਸੀ, ਬਸ ਉਹ ਲਈਆਂ ਸੀ। ਚਾਹ ਪੱਤੀ ਲੈ ਕੇ ਆਉਣ ਵਾਲੀ ਸੀ, ਚੀਨੀ ਸੀ, ਜਾਣੀ ਜਿਹੜੇ ਜਿਹੜੇ ਇੱਕ ਦੋ ਕੁ ਚੀਜ਼ਾਂ ਜਿਹੀਆਂ ਲੱਗੀਆਂ ਉਹ ਲਿਆਂਦੀਆਂ ਸੀ ਮੈਂ ਫਨਾਇਲ ਦੀਆਂ ਗੋਲੀਆਂ।
ਕਿਉਂਕਿ ਜਿਵੇਂ ਹੁਣ ਸਰਦੀ ਹੈ ਨਾ, ਵੈਸੇ ਵੀ ਮੈਂ ਅਸੀਂ ਤਾਂ ਜਾਣੀ ਇਹ ਆ ਵੀ ਚਾਹੇ ਗਰਮੀਆਂ ਚਾਹੇ ਸਰਦੀਆਂ, ਵਾਸ਼ ਬੇਸਿਨ ਦੇ ਵਿੱਚ ਤਾਂ ਜਾਣੀ ਇਹ ਹੁੰਦਾ ਵੀ ਇੱਕ ਦੋ ਕੁ ਸਿੱਟ ਕੇ ਰੱਖ ਦਿੰਦੇ ਹਾਂ, ਫਿਰ ਥੋੜ੍ਹੀ ਫਰੈਗਨੈਂਸ ਜਿਹੀ ਸਹੀ ਲੱਗਦੀ ਉਹਨਾਂ ਦੀ। ਇਹ ਲਿਆਂਦੇ ਸੀ ਨੀਸੋਪਾਲ ਲਿਕੁਇਡ, ਜਿਹੜਾ ਭਾਂਡੇ ਮਾਂਜਣ ਵਾਲਾ, ਉਹ ਬਣਾਵਾਂਗੇ, ਨਾਲੇ ਫਿਰ ਮੈਂ ਤੁਹਾਨੂੰ ਦਿਖਾਊਂਗੀ ਵੀ ਕਿਵੇਂ ਬਣਾਉਂਦੇ ਹੁੰਦੇ ਆ ਅਤੇ ਕਿੰਨਾ ਬਣ ਜਾਂਦਾ ਹੁੰਦਾ ਇਹਦਾ। ਜਾਣੀ ਇਹ ਚੀਜ਼ ਬਹੁਤ ਸੌਖੀ ਲੱਗਦੀ ਆ। ਇਹ ਲਿਆਂਦਾ ਸੀ ਪੋਚਾ, ਜਿਹੜਾ ਮੈਂ ਵੈਸੇ ਰੈਗੂਲਰ 'ਚ ਪੋਚਾ ਲਾਉਂਦੀ ਹਾਂ ਨਾ, ਉਹ ਥੋੜ੍ਹਾ ਜਿਹਾ ਨਾ ਹੁਣ ਥੋੜ੍ਹਾ ਡਰਾਈ ਘੱਟ ਹੁੰਦਾ ਅਤੇ ਉਹਦੇ ਨਾਲ ਫਿਰ ਥੋੜ੍ਹਾ ਜਿਹਾ ਸੁੱਕਣ ਨੂੰ ਟਾਈਮ ਲੱਗਦਾ। ਇਹ ਲੈ ਲਿਆ ਸੀ ਮੰਮੀ ਨੇ ਸੂਟ, ਮਤਲਬ ਇਹਦਾ ਵੀਡੀਓ ਦੇ ਵਿੱਚ ਨਾ ਕਲਰ ਥੋੜ੍ਹਾ ਹੋਰ ਆਉਂਦਾ, ਬਹੁਤ ਪਿਆਰਾ ਕਲਰ ਸੀ ਇਹਦਾ, ਮਸਟਰਡ ਜਿਹਾ, ਇਹ ਥੋੜ੍ਹਾ ਡਿਫਰੈਂਟ ਹੋ ਗਿਆ। ਉੱਥੇ ਜਦ ਦੇਖਿਆ, ਮੰਮੀ ਕਹਿੰਦੇ ਮੈਨੂੰ ਆਹ ਸੂਟ ਸੋਹਣਾ ਲੱਗਦਾ। ਮੈਂ ਕਿਹਾ ਚਲੋ ਵੀ ਦੇਖ ਲਓ ਜੇ ਤੁਹਾਨੂੰ ਪਸੰਦ ਆ। ਕਹਿੰਦੇ ਫਿਰ ਮੈਂ ਇਹ ਲੈ ਕੇ ਜਾਂਦੀ ਹਾਂ। ਇਹ ਲਿਆਂਦਾ ਸੀ ਵਾਈਪਰ। ਮੈਂ ਹਾਂ ਜੀ, ਮੈਨੂੰ ਕਹਿੰਦਾ ਮੰਮਾ ਤੂੰ ਮੈਂ ਕਿਹਾ ਇਹ ਹੁਣ ਨਾਲੇ ਤਾਂ ਜਦ ਫਤਿਹ ਨੇ ਆਖੇ ਨਹੀਂ ਲੱਗਣਾ, ਉਹਨੇ ਸ਼ਰਾਰਤਾਂ ਕਰਨੀਆਂ, ਮੈਂ ਕਿਹਾ ਉਹਦੇ 'ਤੇ ਫਿਰਨਾ ਵੀ ਇਹ। ਕਹਿੰਦਾ ਅੱਛਾ, ਫਿਰ ਤਾਂ ਹੀ ਉਹਨੇ ਉਹ ਕਰਨ ਲੱਗੇ ਨੇ, ਐਡੀਟਿੰਗ ਉਹਨੇ ਕੀਤੀ ਸੀ ਅਤੇ ਫਿਰ ਉਹਨੇ ਵੋਇਸ ਕਹਿੰਦਾ ਇਹ ਨਹੀਂ ਕਹਿੰਦਾ ਦੇਣੀ ਹੈਗੀ। ਕਹਿੰਦਾ ਅੱਛਾ, ਕਹਿੰਦਾ ਕਹਿੰਦਾ ਤੁਸੀਂ ਇਹ ਦੱਸਣਾ ਨਾ ਵੀ ਮੈਂ ਵਾਈਪਰ ਨਾਲ ਕੁੱਟਣਾ ਹੈ। <laughs> ਮੈਂ ਕਿਹਾ ਉਹ ਤਾਂ ਜੇ ਸ਼ਰਾਰਤ ਕਰੇਗਾ ਫਿਰ ਫਿਰੂਗਾ, ਐਂ ਆਂਦੀ ਸੀ। ਸੋ ਇਹ ਦੋ ਦਿਨ ਦੀ ਹੈਗੀ ਵੀਡੀਓ ਏ। ਨਵੇਂ ਹੋ ਤਾਂ ਚੈਨਲ 'ਤੇ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਜ਼ਰੂਰ ਕਰਿਆ ਕਰੋ, ਦੱਸਿਆ ਕਰੋ ਤੁਹਾਨੂੰ ਸਾਡਾ ਵਲੌਗ ਕਿੱਦਾਂ ਦਾ ਲੱਗਦਾ ਏ। ਸੋ ਆਪਾਂ ਸੋ ਆਪਾਂ ਇੱਥੇ ਹੀ ਕਰਦੇ ਹਾਂ ਵੀਡੀਓ the and. Okay ਜੀ, ਬਾਏ ਬਾਏ, ਟੇਕ ਕੇਅਰ। ਠੰਡ ਤੋਂ ਬਚ ਕੇ ਰਹੋ, ਵੱਡਿਆਂ ਨੂੰ ਸਤਿਕਾਰ ਅਤੇ ਛੋਟਿਆਂ ਨੂੰ ਪਿਆਰ। ਬਾਏ।